ਆਪੇ ਵਾਲੇ ਦੀ ਵੀਡੀਓ ਹੁੰਦੀ ਪਿਆ ਕਰਦੇ ਹੀ ਹੋਏ ਹੋ ਜਾਂਦੇ ਆ ਜਿਹੜੇ ਪਰਦੇਸੀ ਜ਼ਿਆਦਾ ਇਹੋ ਕਰਦੇ ਆ ਆ ਜੀ ਇਹ ਹੀ ਪਤਾ ਕੀ ਮੇਰੀ ਗੱਲ ਸਹੀ ਨਹੀਂ ਆਏ ਆ ਪਹਿਲਾਂ ਗਏ ਟਾਂਗਦੇ ਕੋਈ ਕੰਮ ਨਹੀਂ ਤੁਹਾਨੂੰ ਤੁਹਾਨੂੰ ਆਏ ਟਾਂਗਦੇ ਹੋ ਕਹਿੰਦੇ ਸੀ ਆਂਦੀ ਆਣ ਕੇ ਦੇ ਉੱਥੇ ਰੁਕੇ ਕੇ ਬੰਦੇ ਨੂੰ ਨਿੱਕਣ ਦੇ ਆਂ ਅਈ ਅਗਰ ਚਾਲੀ ਯਾਰ ਭੁੱਖ ਲੱਗੀ ਆ ਲਓ ਕੁਲਚਾ ਨਹੀਂ ਕਿਹੜੇ ਪਾਜਦਾ ਕਿਸ ਨੂੰ ਬੈਠੇ ਹੋ ਸਰਦਾਰ ਬੰਦੇ ਬੈਠੇ ਇਹੀ ਤੇ ਅੰਦਰ ਜਿਹੜੀ ਸਾਫ ਹੋਊਗੀ ਚਲੋ ਅੰਦਰ ਜੋ ਪੁੱਛ ਹੈਗਾ ਉਹ ਤੇ ਸਾਨੂੰ ਵੀ ਦੇਖਣ ਦੇ ਆ ਹੁਣ ਆਪਾਂ ਅਸਰਲੈਂਡ ਤੇ ਜਾਣ ਨੂੰ ਆ ਰਹੇ ਆ ਇਹ ਤਾਜੀ ਪੂਰੀ ਨਿਕਲਦੀ ਤਾਜੀ ਪੂਰੀ ਨਿਕਲ ਕੇ ਖਾ ਲਈਏ ਤੇ ਚੱਲ ਕੰਮ ਨਿਬੜ ਗਏ ਤੇ ਕਹੀਂ ਵੀ ਕਰਨੇ ਆ ਟਾਈਮ ਪਾਸ ਹੋ ਜਾਊਗਾ ਸਾਨੂੰ ਘੜੀ ਪਤਾ ਵੇ ਵੀ ਇਹ ਇਤਨਾ ਧੱਕਦੇ ਉੱਤੇ ਕੋਈ ਨਹੀਂ ਦੇ ਦਾਂਗੇ ਬਾਪੂ ਭਾਗ ਉਹ ਡੇੜੇ ਤੋਂ ਹੰਡਾ ਤੇ ਸੁੱਕਣ ਦੇ ਆ ਤਮਾਤੀ ਭਾਈ ਬੜਾ ਜ਼ਰੂਰੀ ਤੂੰ ਮੇਰੇ ਨਾਲ ਦੇਖੋ ਪਿਪਚੋ ਉਹ ਪਿਪਚੋ ਵੇਰੇ ਵੀਰਿਆ ਮੈਂ ਤੇਰ ਕੋ ਮਾਫੀ ਮੰਗ ਲੈਣਾ ਮੈਂ ਪੱਤਰਕਾਰ ਬੰਦਾ ਹੀ ਮੇਰੀ ਗੱਲ ਸੁਣ ਲੈ ਮੈਂ ਮੈਨੂੰ ਵਿਆਜ ਕਰਨਾ ਦਾ ਗਲਤੀ ਆ ਜਾ ਓਰੇ ਮੈਂ ਇਹਨੂੰ ਵਿਆਜ ਕਰਨਾ ਮੇਰੇ ਕੋਲ ਹੋ ਕੰਨ ਨਹੀਂ ਜੋ ਮੇਰੇ ਕੋ ਕਰ ਨਹੀਂ ਸੱਚੀ ਆ ਜਾ ਰੇ ਹਾਂ ਮੈਂ ਪੱਤਰਕਾਰ ਬੰਦਾ ਮੈਂ ਜੋ ਹੁਗ ਮੇਰੇ ਕੋ ਕਰ ਨਹੀਂ ਐਸਾ ਜਦੋਂ ਉਥੇ ਨਾਣਾ ਲਗਾਉਂਦਾ ਉਥੇ ਧਰਨਾ ਨਾ ਲਗਾਉਂਦਾ ਕਿੰਨੇ ਬਾਹਾਂ ਹੁਣ ਬੰਨ ਕੇ ਲੈ ਜਾਨੀਆਂ ਹਿੰਦੂ ਗੋਪਾਲ ਕੱਲ੍ਹ ਚਿਕਾ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੂੰ ਜੈਦ ਕਰਨਾ ਹੋਰ ਜਾਂ ਆ ਆ ਆਪਣਾ ਬੰਦਾ ਕਰਦਾ ਤਾਂ ਆਪਾਂ ਆਪਣੇ ਪੰਜਾਬੀ ਦੀ ਮਦਦ ਕਰੋ ਤੁਸੀਂ ਹਾਂ ਪੰਜਾਬੀ ਰਹਿਣਾ ਆਪਾਂ ਤੇ ਨੂੰ ਮਾੜਾ ਥੋੜੀ ਕਹਿਣ ਤੂੰ ਬੜਾ ਪਉੜੇਵੇਂ ਰੋਲਾ ਪਾਈ ਜਨਾ ਗੱਲ ਤਾਂ ਸੱਚੀ ਗੰਡਾ ਉਹਨੇ ਪਾਇਆ ਤੇ ਦੇਖਿਆ ਸੀ ਮੈਂ ਤੂੰ ਖਾਂਦੇ ਆ ਖਾਂਦੇ ਦੇ ਹੀ ਨਹੀਂ ਤੂੰ ਆ ਤੇ ਕੱਲ ਨੂੰ ਧੇਰਨਾ ਵੀ ਹੋ ਸਕਦੀ ਹੈ ਤੇ ਕਹਿੰਦਾ ਕਿ ਜੇ ਕੋਈ ਚੱਲਦਾ ਪੰਜਾਬੀ ਇੱਥੇ ਕਰਦੇ ਆ ਤੇ ਕਰਦੇ ਆ ਵੇਖ ਨਹੀਂ ਗਿਆ ਤੇ ਕੁੜੀ ਆ ਵਾਹ ਲਈ ਉਹ ਤਾਂ ਹੁੰਦਾ ਵੀਡੀਓ ਦਿਖਾ ਲਾ ਸੀ ਇਹਦਾ ਸਿਹਤਪਾਗ ਵਾਲੀ ਮੈਡਮ ਬੈਠੀ ਆ ਮੀਟਿੰਗ 'ਚ ਮੈਸੇਜ ਮੇਰਾ ਉਹਨੂੰ ਗਿਆ ਚਲੇ ਉਹਨੇ ਨਿਕਲਣਾ ਬਾਅਦ ਫੋਨ ਕਰੂਗੀ ਠੀਕ ਆ ਜੇ ਨਹੀਂ ਇੱਥੇ ਆਉਂਦੀ ਤਾਂ ਮੈਂ ਡੀਸੀ ਨੂੰ ਕਹੂੰਗਾ ਨਹੀਂ ਨਹੀਂ ਕਰਾਓ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਨਾ ਮੈਂ ਬਾਹਾਂ ਵੜਾ ਕੇ ਛੱਡੂ ਅੱਜ ਨਾ ਬੱਜਣ ਗਿਆ ਕੱਲ੍ਹ ਸਹੀ ਕਿਤੇ ਚੱਲ ਜਣਗੇ ਛੱਡੂ ਇਹਨਾਂ ਨੂੰ ਰਾਹੇ ਪਾ ਕੇ ਸਾਡਾ ਪੰਜਾਬੀ ਕੋਈ ਭਾਜੀ ਮੇਰੀ ਗੱਲ ਸੁਣੋ ਪਹਿਨ ਤੇ ਹੁਣ ਮੇਰੇ ਕੋ ਆਇਆ ਤੂੰ ਜਿਹੜਾ ਕੁਆਥੀ ਜਦੋਂ ਬਿਹਾਰ ਦਾ ਇਲਾਕਾ ਲੱਗ ਗਿਆ ਤੇ ਕੁੜੀਆਂ ਸਾਡੀਆਂ ਜਨਨੀਆਂ ਨਹੀਂ ਵੇਂਦੇ ਉਹ ਚੀਚੀ ਡੋਲਾ ਪਾਉਂਦੇ ਆ ਉੱਚ-ਉੱਚ ਗਾਣੇ ਬੋਲਦੇ ਆ ਇਹ ਤਾਂ ਬੰਗੀ ਆਈ ਪਟਨਾ ਸਾਹਿਬ ਜੰਨੇ ਤਾਂ ਰਾਦੇ ਵਿੱਚ ਜਦੋਂ ਇਹਨਾਂ ਦਾ ਇਲਾਕਾ ਆ ਜਾਂਦਾ ਨਾ ਉਦੋਂ ਉਦੋਂ ਸੁਕਟਾਂ ਪੀਣ ਲੱਪੈਂਦੇ ਵਿੱਚ ਗੱਡੀ ਦੇ ਮੈਂ ਆਪਣਿਆਂ ਦਾ ਗੈਰਤ ਮਰ ਗਈ ਆ ਕੇ ਗਾਏ ਆਪਣੇ ਦੇ ਮਤ ਕਰਦੇ ਹੀ ਇਹਨਾਂ ਦੇ ਮਰ ਗਈ ਗੈਰਤ ਮਰ ਗਈ ਆ ਮੈਂ ਗਲਤ ਹੁੰਦਾ ਨਾ ਇਹਨਾਂ 3500 ਰੁਪਏ ਆਉਨੇ ਇਕੱਠਾ ਕੀਤਾ ਹੋਣਾ ਹੈ ਇਹਦਾ ਹੀ ਆ ਮੈਂ ਗਲਤ ਹੁੰਦਾ ਨਾ ਅੰਦਰ ਤੇ 3500 ਰੁਪਏ ਇਕੱਠਾ ਹੋ ਜਾਣਾ ਇੱਥੇ ਇੱਥੇ ਦੁੱਕਣ ਦੇ ਹਾਂ ਆਇਆ ਦੇਖ ਇਹ ਦੂਜਾ ਉਹ ਦੂਜਾ ਉਹ ਕਿਉਂ ਫਿਰ ਸੁਕਿਆ ਉਹ ਕੋਸ਼ਿਸ਼ ਕਰਦਾ ਤੇ ਉਹ ਨਹੀਂ ਦੇਈ ਮੱਤ ਕੋ ਕਰਦੇ ਐਸਾ ਪੰਡ ਸੋਕ ਦੇ ਨਹੀਂ ਮੰਨਿਆ ਮੈਂ ਕਿੰਨਾ ਮੈਂ ਸੁਟਿਆ ਹਸੀ ਉਹ ਮੰਨਿਆ ਆਹ ਇੱਥੇ ਟੁੱਕਣੇ ਪੰਡ ਦੇ ਉੱਤੇ ਮੈਂ ਇੱਥੇ ਸੋਹਰੇ ਉੱਤੀ ਜਾ ਰਿਹਾ ਮੇਰੀ ਇਹ ਗਲਤੀ ਬਹੁਤ ਤਗੜੀ ਬਹੁਤ ਤਗੜੀ ਗਲਤੀ ਕੀਤੀ 好好好案